ਲਓ ਵੀ ਮਿੱਤਰੋ, ਨਵੀਂ ਵੀਡੀਓ 'ਚ ਫਿਰ ਸਵਾਗਤ ਹੈ। ਆਪਾਂ ਪਹੁੰਚੇ ਤੀ ਅਮਰਗੜ੍ਹ ਤੇ ਅਮਰਗੜ੍ਹ ਪੰਡਤ ਲਾਟਰੀ ਵਾਲੇ ਕੋਲੇ। ਆਜੋ, ਤੁਹਾਨੂੰ ਅੰਦਰ ਪੰਡਤ ਜੀ ਨਾਲ ਮਿਲਾਉਂਦੇ ਆ। ਇਹ ਇਕੱਠ ਪੈਸੇ ਦੇ ਕੇ ਨਹੀਂ ਕੀਤਾ ਗਿਆ, ਤਾਂ ਜਿਵੇਂ ਇਕੱਠ ਦੇਖਦੇ ਹੋ ਮਿੱਤਰੋ, ਇਹ ਇਕੱਠ ਦੇਖੋ। ਲਓ ਵੀ ਮਿੱਤਰੋ, ਰਸ਼ ਦੇਖ ਲਓ ਕਿੰਨਾ ਗਾ। ਰਸ਼ ਕਰਕੇ ਸੰਗਤ ਬਹੁਤ ਜ਼ਿਆਦਾ ਖੜੀ ਹੈ। ਜਿਵੇਂ ਆਪਾਂ ਕਹਿੰਦੇ ਸੀ ਲੋਕ ਸੰਗਤ ਜਿਵੇਂ ਵੀਡੀਓ ਦੇਖ ਰਹੀ ਹੈ ਨਾ ਵੀ ਸੰਗਤ ਟਿਕਟਾਂ ਪਾਉਣ ਆਉਂਦੀ ਹੈ, ਐਂ ਵੀਰ ਇੱਕ ਪੰਡਤ ਲੋਟਰੀ ਤੋਂ ਪਹੁੰਚੇ ਨੇ।
ਤੁਹਾਡਾ ਕੋਂਬੋ ਪੈਕ ਕਰਨਾ ਜਾਂ ਘੱਟ ਵੱਧ ਵੀਰੇ? ਇੱਕ ਇਹ ਵੀ ਕਰੋ ਫਿਰ, ਇਹ ਵੀ ਤਾਂ ਪਾਓ ਹਜ਼ਾਰ ਰੁਪਏ ਦੀ।
ਆਪਾਂ ਉਹਨਾਂ ਨਾਲ ਤੁਹਾਨੂੰ ਗੱਲਬਾਤ ਕਰਾਉਂਦੇ ਆ ਤੇ ਵੀਰ ਜੀ।
ਦੋ ਸੀਗੇ ਨੇ ਏ ਔਰ ਬੀ, ਹਜ਼ਾਰ ਦੀਆਂ ਪਾਓ।
ਬਾਬਾ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਵੀਰੇ ਨਾਲ ਹੀ
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਸ਼ੁਭ ਨਾਮ ਕੀ ਹੈ?
ਤੁਸੀਂ ਪਾਉਣੀ ਆ ਵਰਤ ਵੀਰੇ।
ਜਗਤਾਰ ਸਿੰਘ ਜੀ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਅਸੀਂ ਇੱਧਰੋਂ ਆਏ ਹਾਂ ਜੀ, ਭਾਰਸੋਂ ਤੋਂ।
ਟਾਈਮ
ਭਾਰਤ।
ਹਾਂ।
ਤੇ ਉਰੇ ਕਿਸ ਵਿਸ਼ੇ ਤੇ ਆਏ ਸੀ? ਉਰੇ ਕਿਸ ਲਈ ਆਏ?
ਅ, ਟਿਕਟ ਪਾ
ਟਿਕਟ ਪਾਉਣ। ਤੇ ਸਰ ਜੀ, ਤੁਹਾਡਾ ਨਾਮ ਕੀ ਹੈ?
ਰਾਮਪਾਲ ਜੀ।
ਰਾਮਪਾਲ। ਤੇ ਸਰ ਜੀ, ਕਿੰਨੇ ਦੀਆਂ ਟਿਕਟਾਂ ਪਾਤੀਆਂ?
ਖੁਸ਼ ਹੋ ਗਿਆ ਦਾ ਚੈਨਲ ਚੱਲ ਪਿਆ ਮੇਰੇ ਕਰਕੇ।
ਟਿਕਟਾਂ ਪਾਤੀਆਂ ਜੀ, ਸਹੀ ਦੱਸਾਂ, ਇੱਕੀ ਹਜ਼ਾਰ ਦੀਆਂ ਜੀ।
Pendu tv ਇਹ ਵੇਲੀ ਹੈਂਡੀਕੈਪਟ ਆ ਵਿਚਾਰਾ ਯਾਰ, ਇਹਦੀ ਘਰ ਵਾਲੀ ਵੀ
ਤੇ ਕੀ ਲੱਗਦਾ ਗਾ
ਹਾਂ, ਲੈ ਕੇ ਜਾਵਾਂਗੇ ਜੀ ਨਾਮ।
ਹੈਂਡੀਕੈਪਟ ਆ। ਕਹਿੰਦਾ ਕੰਮ ਆ ਤਾਂ ਚੈਨਲ ਬਣਾ, ਵਧੀਆ
ਹਾਂ, ਮਾਈ ਕਿਰਪਾ ਕਰੇ
ਘਰੇ ਹਾਂਜੀ
ਚਲਾਤਾ ਕੰਮ
ਠੀਕ ਹੈ।
ਹਾਂਜੀ
ਤਾਂ ਬੰਦਾ ਕੋਈ ਆਸ ਨਾਲ ਆਉਂਦਾਗਾ,
YouTube
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤਾਂ ਸਰ, ਕਿਹੜੇ ਸ਼ਹਿਰ ਦੇ ਰਹਿਣ ਵਾਲੇ ਹੋ?
ਮੈਂ ਇੱਕ ਵੀਰ ਲੈ ਕੇ ਦਿੱਤੇ, ਮੈਂ ਕਰ ਕੰਮ, ਕੋਈ ਗੱਲ ਨਹੀਂ।
ਖੰਨਾ।
ਤਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਜਿਵੇਂ ਪਹਿਲਾਂ ਦਿਖਾਇਆ ਸੀ ਨਾ ਵੀ ਪੰਜਾਹ ਰੁਪਏ ਵਾਲੀ ਟਿਕਟ ਦੇ ਵਿੱਚੋਂ ਇੱਥੋਂ ਇੱਕੀ ਲੱਖ ਦਾ ਨਾਮ ਲੱਗਿਆਗਾ, ਉਹ ਵੀ ਅੰਦਰ ਫੋਟੋਆਂ ਨੇ ਸਾਰੇ ਬੰਦੇ ਦੇ ਜਿਵੇਂ ਨਾਮ ਲੱਗਦੇ ਨੇ, ਫੋਟੋਆਂ ਖਿੱਚ ਕੇ ਲਾਈਆਂ ਜਾਂਦੀਆਂ ਨੇ।
ਪਰ ਪ੍ਰਮੋਸ਼ਨ ਮਿਲ ਜਾਂਦੀ ਹੈ। ਤੁਹਾਡੇ ਵੀਰੇ ਕਿੰਨੇ ਕਰਾਂ? ਇਹ ਵੀ ਤਾਂ ਪਾਓ ਯਾਰ।
ਹਾਂ,
ਤਾਂ ਇਹ ਵੀਰ ਵੀ ਆਉਣ ਵਾਲੇ ਸਮੇਂ 'ਚ ਫੋਟੋ ਲਾ ਕੇ ਵਧੀਆ ਸਨਮਾਨਿਤ ਕਰਕੇ ਤੋਰਾਂਗੇ,
ਜੇ ਮੰਨ ਲਓ ਮੈਂ ਤੁਹਾਨੂੰ ਏ ਦਿੱਤੀ ਨਾ ਬੀ ਚ ਆ ਗਿਆ ਯਾਰ, ਫਿਰ ਔਖਾ ਹੋ ਜਾਂਦਾ।
ਠੀਕ ਹੈ ਜੀ।
ਠੀਕ ਹੈ ਜੀ।
ਇੱਕ ਏ ਇੱਕ ਬੀ ਆ, ਸਭ ਕੁਝ ਮਿਲ ਜੂਗਾ, ਸਭ
ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਬਹੁਤ ਵਧੀਆ ਜੀ।
ਫੈਸਿਲਿਟੀ ਆ, ਟੈਨਸ਼ਨ ਨਾ ਲੈ।
ਠੀਕ ਹੈ ਜੀ।
ਤਾਂ ਮਿਲਦੇ ਆ ਦੋਸਤੋ ਅੰਦਰ ਪੰਡਿਤ ਜੀ ਨਾਲ।
ਸੁਬਾਹ ਤੋਂ ਲੈ ਕੇ ਸ਼ਾਮ ਤੱਕ ਦਾ।
ਤਾਂ ਲਓ ਜੀ ਸੰਗਤ ਜੀ, ਆਜੋ ਆਪਾਂ ਚੱਲਦੇ ਆ ਪੰਡਿਤ ਜੀ ਕੋਲੇ।
ਪੰਡਿਤ ਜੀ।
ਹਾਂਜੀ,
ਠੀਕ ਠਾਕ ਹੋ?
ਕਿਰਪਾ ਤੁਹਾਡੀ ਤੇ ਪਰਮਾਤਮਾ ਦੀ।
ਬੜਾ ਇਕੱਠ ਲਾਇਆ ਬਾਹਰ।
ਇਕੱਠ ਜੇ ਤਾਂ ਵੀਰੇ ਟ੍ਰੇਲਰ ਆ, ਆਲ ਪੰਜਾਬ ਵੇਟ ਦੇ ਵਿੱਚ ਬੈਠੂਗਾ ਪੰਡਿਤ ਲਾਟਰੀ ਏਜੰਸੀ, ਆਲ ਪੰਜਾਬ ਵੇਟਿੰਗ ਕਰੂਗਾ, ਵੇਟਿੰਗ ਤੇ।
ਹਾਂ, ਆਲ ਵੇਟਿੰਗ ਚ।
ਜਿੱਦਾਂ ਲੋਕ ਕਹਿੰਦੇ ਨਾ ਪੰਡਤ ਉਹੀ ਪੜ੍ਹਾਈ ਰੱਖਦਾ ਦੋ ਦੋ ਘੰਟੇ, ਹੰਕਾਰ ਨਹੀਂ, ਮਾਣ ਆ।
ਇਹ ਹੰਕਾਰ ਤਾਂ ਨਹੀਂ ਕਿਤੇ ਆਪਣੇ ਆਪ ਤੇ ਕਿ ਲੋਕਾਂ ਤੇ ਵੀ?
ਹਾਂ, ਮਾਣ ਆ। ਲੋਕਾਂ ਦਾ ਹੀ ਮਾਣ ਆ, ਲੋਕ ਸਪੋਰਟ ਕਰਦੇ ਨੇ।
ਹੂੰ
ਹੰਕਾਰ ਹੋਰ ਹੁੰਦਾ, ਮਾਣ ਆ ਤੇ ਮਾਣ ਕਰਦਾ ਆਪਦੇ ਕਿ ਮੈਨੂੰ ਮਾਣ ਆ ਮੇਰੀ ਕੁਆਲਿਟੀ ਤੇ ਮੇਰੇ ਕੰਮ ਤੇ ਵੀ ਇਮਾਨਦਾਰੀ ਨਾਲ ਕੰਮ ਕਰਦਾ, ਲੋਕਾਂ ਦੇ ਨਾਮ ਲਾਏ ਸੌ ਰੁਪਏ ਦਾ ਨਾਮ ਲਾਇਆ ਤਾਂ ਵੀ ਘੱਟ ਹੀ ਜਾਂਦੀ ਆ।
ਨਹੀਂ, ਉਹ ਕਿਹੜੇ ਲੋਕ ਨੇ ਜਿਹੜੇ ਬਾਰ-ਬਾਰ ਕਮੈਂਟ ਕਰਕੇ ਭੱਦੀ ਸ਼ਬਦਾਵਲੀ ਵਰਤਦੇ ਨੇ?
ਉਹ ਵੀ ਆਪ- ਆਪਣੀ ਨਹੀਂ, ਆਪਣੀ ਨਹੀਂ, ਕੋਈ ਗੱਲ ਨਹੀਂ ਆ, ਆਪਣੀ ਨੇ ਕਰਦੇ ਤਰੱਕੀ ਫਿਰ ਪੁੱਛਾਂਗੇ।
ਆਪਣੇ ਨੇ। ਬਾਰ-ਬਾਰ ਇੱਕੋ ਹੀ ਨ- ਅਹ ਅਸੀਂ ਦੇਖਦੇ ਹਾਂ ਬਾਰ-ਬਾਰ ਨਾ ਇੱਕੋ ਹੀ ਨਾਮ ਤੇ ਇੱਕੋ ਹੀ ਆਈਡੀ ਤੇ, ਹਨਾ, ਇਹ ਕੀ ਚੱਕਰ ਆ?
ਇੱਕੋ ਹੀ ਨਾਮ ਆ ਰਿਹਾ, ਕਮੈਂਟ ਆ ਰਿਹਾ, ਉਹ ਵੀਰੇ ਸਮਝੇ ਨਹੀਂ ਹੋਣਾ ਇਕੱਠ ਆ।
ਹੂੰ
ਲਾਟਰੀ ਵਾਲੇ ਉਰੇ ਹੋਰ ਬੈਠੇ ਨੇ, ਠੀਕ ਹੈ, ਮੈਂ ਨਾਂ ਤਾਂ ਲੈਣਾ ਨਹੀਂ ਹੈਗਾ। ਇਹੀ ਚੀਜ਼ ਉਹ ਭਾਲਦੇ, ਨਾਂ ਨਾਲ ਫੇਮ ਭਾਲਦੇ ਨੇ, ਠੀਕ ਹੈ।
ਹੂੰ
ਲੋਕ ਬੈਠੇ ਨਾ, ਟਿਕਟ ਬਰਾਬਰ ਹੀ ਵਿਕਰੀ ਕਿਉਂ ਨਹੀਂ ਪਾ ਰਹੇ?
ਪੰਡਤ ਕੋਲ ਪਾ ਰਹੇ ਨੇ। ਉਹ ਚਾਹੁੰਦੇ ਨੇ ਪੰਡਤ ਸਾਡੇ ਨਾਲ ਕੰਟਰੋਵਰਸੀ ਛੇੜੇ, ਅਸੀਂ ਇੱਕ ਚਰਚਾ ਚਾਹੀਏ, ਠੀਕ ਹੈ।
ਹੂੰ
ਕੁਝ ਕੁ ਪੱਤਰਕਾਰ ਵੀ ਨੇ ਆਪਣੇ ਚੈਨਲ, ਇੱਕ ਬਠਿੰਡੇ ਤੋਂ ਆ, ਦੋ ਬਠਿੰਡੇ ਤੋਂ ਨੇ ਹੋਰ।
ਹੂੰ
ਮੇਰੇ ਪ੍ਰਤੀ ਪ੍ਰੋਗਰਾਮ ਦਾ ਨਾਮ ਹੈਗਾ ਐਵੇਂ ਨਹੀਂ ਚਰਚਾ ਹੁੰਦੀ, ਦੇਖੋ ਰੱਖਿਆ ਉਹਨਾਂ ਦਾ, ਜਦ ਰੱਬ ਬੁੱਧੀ ਭ੍ਰਿਸ਼ਟ ਕਰਦਾ ਉਹ ਹੁੰਦੀਆਂ ਨੇ। ਪ੍ਰੋਗਰਾਮ ਦਾ ਨਾਮ ਹੈਗਾ ਐਵੇਂ ਨਹੀਂ ਚਰਚਾ ਹੁੰਦੀ, ਤੇ ਉਹਦੇ ਵਿੱਚ ਚਰਚਾ ਕਿਹਦੀ ਹੋ ਰਹੀ ਹੈ? ਮੇਰੀ, ਵੀ ਪੰਡਤ ਲੋਕਾਂ ਨੂੰ ਲੁੱਟਦਾ, ਪੰਡਤ ਆਹ ਕਰਦਾ ਬਾਹ ਕਰਦਾ।
ਹੂੰ ਚਰਚਾ ਦਾ ਵਿਸ਼ਾ ਤਾਂ ਪੰਡਤ ਬਣ ਗਿਆ।
ਚਰਚਾ ਦਾ ਪੈਸਾ ਮੈਂ ਕਮੈਂਟ ਕਰਿਆ ਸੀ, ਮੈਂ ਕਿਹਾ ਤੇਰਾ ਪ੍ਰੋਗਰਾਮ ਨਾਮ ਐਵੇਂ ਨਹੀਂ ਚਰਚਾ, ਜੇ ਐਵੇਂ ਨਹੀਂ ਚਰਚਾ ਮੇਰੀ ਕੋਈ ਗੁਣਤਾਈ ਹੁੰਦੀ ਆ।
ਹੂੰ
ਤੇ ਉਹਨਾਂ ਨੂੰ ਮੇਰੀ ਬੇਨਤੀ ਆ, ਉਹ ਬਲੌਗਰਾਂ ਨੂੰ, ਉਹ ਚੈਨਲ ਵਾਲਿਆਂ ਨੂੰ ਵੀ ਭਾਈ ਐਦਾਂ ਤੁਹਾਡੇ ਵਿਊ ਜਾਂ ਚੈਨਲ ਨਹੀਂ ਚੱਲਣੇ, ਤੁਸੀਂ ਮੈਨੂੰ ਪੱਤਰੀ ਦਿਖਾ ਲਓ ਆ ਕੇ, ਠੀਕ ਹੈ, ਮੈਨੂੰ ਪੱਤਰੀ ਦਿਖਾਓ, ਮੈਂ ਦੱਸੂ ਉਹਨੂੰ ਵੀ ਤੁਹਾਡੇ ਚੈਨਲ ਕਿੱਦਾਂ ਚੱਲਣਗੇ।
ਹੂੰ ਅੱਛਾ, ਜਿਹੜੇ ਲੋਕ ਬਾਰ-ਬਾਰ ਪੰਡਿਤ ਜੀ ਕਹਿ ਰਹੇ ਨੇ ਕਿ ਸਾਡੇ ਨਾਲ ਠੱਗੀਬਾਜ਼ੀ ਆ, ਬਾਰ-ਬਾਰ ਤੁਸੀਂ ਕਹਿ ਰਹੇ ਕਿ ਕਮੈਂਟਾਂ ਦੇ ਵਿੱਚ ਨੰਬਰ ਨਾ ਛੱਡੋ।
ਹਾਂਜੀ, ਹਾਂ, ਉਹਦੇ ਕੋਲ ਠੱਗੀ ਲਵਾਉਂਦੇ ਨੇ ਆਪ।
ਹੂੰ
ਪਹਿਲਾ ਨੰਬਰ ਤਾਂ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਵੀ ਭਾਈ ਅਸੀਂ ਕਿਸੇ ਨੂੰ ਕਾਲ ਨਹੀਂ ਕਰਦੇ, ਅਸੀਂ ਕਿਸੇ ਨੂੰ ਫੋਨ ਨਹੀਂ ਕਰਦੇ।
ਹੂੰ
ਤੇ ਦੂਜੀ ਗੱਲ ਮੈਂ ਕਹਿਣਾ ਵੀ ਜੇ ਤੁਸੀਂ ਟਿਕਟ ਪਾਉਣੀ ਹੈ ਫਿਜ਼ੀਕਲੀ ਪਾਓ, ਮੈਨੂੰ ਮਿਲ ਕੇ ਪਾਓ।
ਹੂੰ
ਜੇ ਫਿਰ ਵੀ ਜ਼ਿਆਦਾ ਤੁਸੀਂ ਦੂਰੋਂ ਤਾਂ ਤੁਸੀਂ ਸਾਨੂੰ ਕਾਲ ਕਰੋ। ਸਾਡੇ ਜਿਹੜੇ ਕੰਟੈਕਟ ਨੰਬਰ ਨੇ ਤਿੰਨੋਂ ਅਸੀਂ ਵਾਰ-ਵਾਰ ਵੀਡੀਓ 'ਚ ਬੋਲਦੇ ਆ, ਉੱਪਰ ਚੱਲਦੇ ਨੇ, ਵੀ ਇਹੀ ਸਾਡੇ ਕੰਟੈਕਟ ਨੰਬਰ ਨੇ, ਇਸ ਤੋਂ ਇਲਾਵਾ ਸਾਡਾ ਨੰਬਰ ਨਹੀਂ, ਠੀਕ ਹੈ।
ਹੂੰ
ਫਿਰ ਠੱਗੀ ਹੁਣ ਜੇਕਰ ਉਹਨਾਂ ਨੂੰ ਕੋਈ ਕਾਲ ਆਉਂਦੀ ਆ, ਲਾਲਚ ਦਿੰਦੇ ਨੇ ਤੁਹਾਡਾ ਨਾਮ ਲੱਗ ਗਿਆ ਜੀਐਸਟੀ, ਪਰ ਉਹ ਤਾਂ ਆਪਸ ਦੇ ਵਿੱਚ ਮੇਰਾ ਤਾਂ ਕੋਈ ਕਸੂਰ ਨਹੀਂ।
ਹੂੰ
ਮੈਂ ਤਾਂ ਹੁਣ ਵੀ ਕਹਿ ਰਿਹਾ ਵੀ ਮੈਂ ਨਹੀਂ ਕਿਸੇ ਨੂੰ ਕਾਲ ਕਰਦਾ, ਮੇਰੇ ਕੋਲ ਤਾਂ ਟਿਕਟ ਵੇਚਣ ਦਾ ਟਾਈਮ ਨਹੀਂ, ਫੋਨ ਸੁਣਨ ਦਾ ਟਾਈਮ ਨਹੀਂ, ਮੈਂ ਕਿੱਥੋਂ ਕਰ ਲੂੰ ਟਿਕਟ, ਠੀਕ ਹੈ।
ਬਿਲਕੁਲ। ਚਲੋ ਆਪਾਂ ਹੁਣ ਕੰਮ ਦੀ ਗੱਲ ਕਰ ਲਈਏ ਤਾਂ ਹੁਣ ਆਹ ਲੰਮੀ ਚੌੜੀ ਦੇਖੋ ਲਿਸਟ ਲੋਕਾਂ ਦੀ ਬਣੀ ਪਈ ਆ, ਬਹੁਤ ਲੰਮੀ ਚੌੜੀ ਆ, ਬਾਹਰ ਲੰਮੀ ਆ, ਬਾਹਰ ਆ, ਇਹ ਤਾਂ ਉਹਨਾਂ ਨੂੰ ਆ ਜਿਹਨਾਂ ਨੂੰ ਹਾਕ ਪੈਣੀ ਆ।
ਹਾਂਜੀ, ਇੱਕ ਬਾਹਰ ਵੀ ਪਈ ਹਾਲੇ। ਹਾਂਜੀ,
ਪੰਡਿਤ ਜੀ, ਕਿਹੜੀ ਰਾਸ਼ੀ ਆ, ਕਿਹੜੇ ਲੋਕ ਨੇ ਜਿਹੜਿਆਂ ਨੂੰ ਲੱਗਦਾ ਕਿਸਮਤ ਜਿਹੜੀ ਹੈਗੀ ਆ ਖੁੱਲਣ ਵਾਲੀ ਆ?
ਰਾਸ਼ੀ ਜਿਹੜੀ ਹੈਗੀ ਆ ਡੇਢ ਕਰੋੜ ਦਾ ਪ੍ਰਾਈਜ਼ ਲੱਗਿਆ। ਰੋਜ਼ਾਨਾ ਸਪੋਕਸਮੈਨ ਤੇ ਦੋ ਦਿਨਾਂ ਕੋਈ ਖਬਰ ਚੱਲਦੀ ਨੂੰ ਮਿਥੁਨ ਤੇ ਤੁਲਾ ਰਾਸ਼ੀ ਦੀ ਭਵਿੱਖਬਾਣੀ ਕਰੀ ਸੀ।
ਹੂੰ
ਹਰਜੀਤ ਸਿੰਘ ਨੂੰ ਨਾਮ ਲੱਗਿਆ, ਮਿਥੁਨ ਰਾਸ਼ੀ ਬਣਦੀ ਉਹਨਾਂ ਦੀ, ਕੁੜੀ ਦੇ ਇਲਾਜ ਵਾਸਤੇ ਪੈਸੇ ਚਾਹੀਦੇ ਸੀ, ਠੀਕ ਹੈ।
ਹੂੰ ਹੂੰ
ਉਹ ਉਹਨਾਂ ਦੇ ਮੂੰਹ ਦੇ ਵਿੱਚ ਚਪੇੜ ਆ ਪ੍ਰਮਾਤਮਾ ਲਈ, ਜਿਹੜੇ ਕਹਿੰਦੇ ਲਾਟਰੀ ਕੁਛ ਨਹੀਂ ਰੱਖਿਆ, ਨਹੀਂ ਰੱਖਿਆ।
ਹੂੰ
ਉਹਦੀ ਧੀ ਨੂੰ ਜਮਾਂਦਰੂ ਪ੍ਰੋਬਲਮ ਸੀ ਇੱਕ ਸਾਈਡ ਦੀ, ਠੀਕ ਹੈ, ਤੇ ਉਹ ਵਿਚਾਰਾ ਮਿਹਨਤ ਕਰਦੇ, ਉਹਦੇ ਕੋਲ ਨਹੀਂ ਇੰਨੇ ਪੈਸੇ ਜੁੜ ਰਹੇ ਸੀ, ਤੇ ਉਹ ਲਾਟਰੀ ਦੇ ਜ਼ਰੀਏ ਉਹਨੂੰ ਡੇਢ ਕਰੋੜ ਦਾ ਪ੍ਰਾਈਜ਼ ਲੱਗਿਆ, ਉਹਦੀ ਧੀ ਦਾ ਇਲਾਜ ਵੀ ਕਰਾ ਰਿਹਾ।
ਹੂੰ ਕੀ ਪਤਾ ਕਿਵੇਂ ਵਾਰ ਉਹਨੇ ਲਾਟਰੀ ਪਾਈ ਹੋਵੇ। ਪੰਡਿਤ ਜੀ, ਬਹੁਤ ਲੋਕ ਅਜਿਹੇ ਨੇ ਇੱਕ ਵਾਰ ਪੰਜ ਸੌ ਖਰਚ ਕੇ ਕਹਿੰਦੇ ਨੇ ਨਾਲ ਹੀ ਨਾ ਇਹਦਾ ਨਿਕਲਦੀ ਨਹੀਂ, ਬੇਕਾਰ ਆ।
ਮੇਰੇ ਭਾਈ ਜੀ ਖੋਸਾ ਕੋਟਲਾ ਪਿੰਡ ਇੱਕ ਕਰੋੜ ਦਾ ਪ੍ਰਾਈਜ਼ ਲੱਗਿਆ ਸੀ, ਸੁਖਚੈਨ ਸਿੰਘ ਧਾਲੀਵਾਲ ਨੂੰ ਕੁੰਭ ਰਾਸ਼ੀ ਬਣਦੀ ਆ।
ਹੂੰ
ਉਹ ਬੰਦੇ ਨੇ ਬਕਾਇਦਾ ਮੇਰਾ ਮੀਡੀਆ ਕੋਲ ਨਾਂ ਲੈਤਾ ਸੀ ਵੀ ਜਿਹੜੀ ਮੈਂ ਟਿਕਟ ਪਾਉਣ ਲੱਗਿਆ ਪੰਡਿਤ ਜੀ ਦੀ ਵੀਡੀਓ ਦੇਖ ਕੇ ਪਾਉਣ ਲੱਗਿਆ ਵੀ ਮੇਰੀ ਕੁੰਭ ਰਾਸ਼ੀ ਆ, ਇਸ ਕਰਕੇ ਉਹਨੂੰ ਇਨਾਮ ਲੱਗਿਆ ਤੇ ਉਹਨੇ ਬਕਾਇਦਾ ਜ਼ਿਕਰ ਵੀ ਕਰਿਆ ਮੇਰਾ।
ਹੂੰ ਹੂੰ ਬਿਲਕੁਲ।
ਹਾਂਜੀ,
ਤੇ ਜੇ ਆਪਾਂ ਗੱਲ ਕਰੀਏ ਤਾਂ ਪੰਡਿਤ ਜੀ, ਰਾਸ਼ੀਆਂ ਕਿਹੜੀਆਂ ਕਿਹੜੀਆਂ ਨੇ ਜਿਹੜੀਆਂ ਰਾਸ਼ੀਆਂ ਨੂੰ ਲੱਗਦਾ ਕਿ ਇਸ ਵਾਰ ਕਿਸਮਤ ਖੁੱਲ ਸਕਦੀ ਆ?
ਰਾਸ਼ੀ ਜਿਹੜੀ ਦਾ ਹੈਗਾ ਜੀ ਪੰਜਾਬ ਸਰਕਾਰ ਦਾ ਹੋਲੀ ਬੰਪਰ ਢਾਈ ਕਰੋੜ ਦਾ।
ਹਾਂਜੀ।
ਮਿਥੁਨ ਤੇ ਤੁਲਾ ਰਾਸ਼ੀ ਦੋ ਰਾਸ਼ੀਆਂ ਦੀ ਮੈਂ ਭਵਿੱਖਬਾਣੀ ਕਰੀ ਆ, ਜਿਹਦੇ ਵਿੱਚੋਂ ਮਿਥੁਨ ਰਾਸ਼ੀ ਨੂੰ ਡੇਢ ਕਰੋੜ ਲੱਗ ਚੁੱਕਿਆ ਤੇ ਤੁਲਾ ਦੇ ਨੜਿੰਨਵੇਂ ਪਰਸੈਂਟ ਚਾਂਸ ਨੇ, ਠੀਕ ਹੈ। ਤੇ ਜਾਂ ਮਿਥੁਨ 'ਚ ਵੀ ਸਕਦਾ, ਜਿਹੜੀ ਤੁਲਾ ਦੇ ਜ਼ਿਆਦਾ ਚਾਂਸ ਨੇ। ਤੁਸੀਂ ਆਪਣਾ ਡੇਟ ਆਫ ਬਰਥ ਤੇ ਜਨਮ ਦਾ ਟਾਈਮ ਉਹ ਲੈ ਕੇ ਸਾਡੇ ਕੋਲ ਪਹੁੰਚੋ, ਉਹਦੇ ਹਿਸਾਬ ਨਾਲ ਕੁੰਡਲੀ ਬਣਾ ਕੇ ਡੇਟ ਆਫ ਬਰਥ ਅੰਕ ਜੋਤ ਦੇ ਹਿਸਾਬ ਨਾਲ ਤੁਹਾਨੂੰ ਟਿਕਟਾਂ ਦਿੱਤੀਆਂ ਜਾਣਗੀਆਂ ਤੇ ਪ੍ਰਮਾਤਮਾ ਸੁੱਖ ਰੱਖੇ ਨਾਮ ਵੀ ਲੱਗੂਗਾ, ਠੀਕ ਹੈ ਜੀ।
ਬਿਲਕੁਲ
ਤੇ ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ ਪੰਜਾਬ ਸਰਕਾਰ ਦਾ ਵਿਸਾਖੀ ਬੰਪਰ।
ਜੀ।
ਜਿਹੜਾ ਵਿਸਾਖੀ ਬੰਪਰ ਦੇ ਵਿੱਚ ਇਹ ਖਾਸ ਆ ਵੀ ਜਿਹੜਾ ਇਹਦਾ ਛੇ ਕਰੋੜ ਰੁਪਏ ਦਾ ਪ੍ਰਾਈਜ਼ ਹੈ ਸਿੰਗਲ ਬੰਦੇ ਨੂੰ, ਇੱਕ ਨੂੰ, ਨਾ ਕਿ ਦੋ ਬੰਦਿਆਂ ਨੂੰ। ਜਿਵੇਂ ਹੋਲੀ ਬੰਪਰ 'ਚ ਢਾਈ ਕਰੋੜ ਆ, ਪਹਿਲਾਂ ਦਸ ਕਰੋੜ ਲੋਹੜੀ 'ਚ ਕੱਢਿਆ ਸੀ, ਇਹ ਸਿੰਗਲ ਨੂੰ ਛੇ ਕਰੋੜ ਆ। ਉਸ ਤੋਂ ਬਾਅਦ ਵੀਹ ਵੀਹ ਲੱਖ, ਪੰਜ ਪੰਜ ਲੱਖ, ਦਸ ਦਸ ਲੱਖ ਦੇ ਅਨੇਕਾਂ ਇਨਾਮ ਨੇ।
ਤੇ ਜਿਹੜਾ ਇਹ ਇਨਾਮ ਜਾਊਗਾ ਧਨੂ ਰਾਸ਼ੀ ਤੇ ਮਕਰ ਰਾਸ਼ੀ ਦੇ ਵਿੱਚ ਜਾਊਗਾ ਜੀ, ਠੀਕ ਹੈ ਜੀ।
ਹੂੰ
ਤੇ ਬਾਕੀ ਜਿਹੜੀਆਂ ਆਮ ਆ ਲਾਟਰੀ ਮੰਥਲੀ ਚੱਲਦੀ ਨੇ, ਉਹ ਸਾਡੀ ਰਾਸ਼ੀ ਦੇ ਹਿਸਾਬ ਨਾਲ ਜਿਹੜੇ ਸੰਕੇਤ ਹੁੰਦੇ ਨੇ ਗ੍ਰਹਿਾਂ ਦੇ, ਉਹ ਚੱਲਦੀ ਰਹਿੰਦੀਆਂ ਨੇ।
ਪੰਡਿਤ ਜੀ, ਹੋਲੀ ਬੰਪਰ ਜਿਹੜਾ ਪਾਇਆ ਲੋਕਾਂ ਨੇ, ਬਹੁਤ ਖਰੀਦੇ ਹੋਏ ਟਿਕਟ ਨੇ, ਉਹ ਕਿਹੜੀ ਤਾਰੀਖ ਨੂੰ ਨਿਕਲੂਗਾ ਜਾਂ ਫਿਰ ਹੋਲੀ ਵਾਲੇ ਦਿਨ ਹੀ ਕਦ ਤੱਕ ਪਾ ਸਕਦੇ ਨੇ?
ਨਹੀਂ ਨਹੀਂ ਨਹੀਂ, ਜਿਹੜਾ ਹੋਲੀ ਬੰਪਰ ਉਹ ਬਾਈ ਮਾਰਚ ਨੂੰ ਡਰਾਅ ਆ ਜੀ ਉਹਦਾ ਅੱਠ ਪੀ ਐਮ ਤੇ। ਤੇ ਜੇਕਰ ਸਾਡੇ ਕੋਲ ਟਿਕਟ ਪਈ ਆ, ਸਟਾਕ ਹੈਗਾ, ਤਾਂ ਤੁਸੀਂ ਸਾਡੇ ਕੋਲ ਸਾਢੇ ਸੱਤ ਵਜੇ ਤੱਕ ਵੀ ਟਿਕਟ ਲਿਆ ਸਕਦੇ ਹੋ।
ਬਾਈ ਮਾਰਚ ਤੱਕ,
ਬਾਈ ਮਾਰਚ ਸਾਢੇ ਸੱਤ ਵਜੇ ਤੱਕ ਸ਼ਾਮ ਨੂੰ ਮੇਰੇ ਕੋਲ ਟਿਕਟ ਅੱਧਾ ਘੰਟਾ ਹੀ ਪਹਿਲਾਂ ਲਿਆ ਸਕਦੇ ਹੋ।
ਔਰ ਅੱਠ ਵਜੇ ਜਿਹੜਾ ਹੈਗਾ ਲਾਈਵ ਤੁਸੀਂ ਟੈਲੀਕਾਸਟ ਦੇ ਸਕਦੇ ਹੋ,
ਬਾਕੀ ਇੱਕ ਗੱਲ ਹੋਰ ਹੈ, ਜੇ ਕਿਸੇ ਨੇ ਮੰਨ ਲਓ ਕੋਈ ਆਪਦੀ ਮਸ਼ੀਨ ਆਪ ਘੁਮਾਉਣੀ ਆ ਵੀ ਅਸੀਂ ਆਪਦੇ ਡਰਾਅ ਦੀ ਆਪ ਕੱਢਣਾ, ਤਾਂ ਉਹ ਮੇਰੇ ਨਾਲ ਸੰਪਰਕ ਕਰਕੇ ਹਾਂਜੀ ਮੇਰੇ ਨਾਲ ਜਾ ਸਕਦਾ।
ਇਹ ਵੀ ਹੋ ਸਕਦਾ। ਪੰਡਿਤ ਜੀ ਸਰਕਾਰੀ
ਹਾਂਜੀ, ਉਹ ਆਪਣੀ ਇਹ ਇਕੱਲੀ ਪੰਡਿਤ ਕੋਲ ਹੀ ਅਥਾਰਟੀ ਲਈ ਆ ਸਕਦਾ ਤੇ
ਲਓ ਜੀ ਆਫਰ ਪੰਡਿਤ ਜੀ ਦੇ ਰਹੇ ਨੇ, ਕਿਉਂਕਿ ਪੰਡਿਤ ਲਾਟਰੀ ਵਿਕਰੇਤਾ ਸਭ ਤੋਂ ਵੱਧ ਲਾਟਰੀ ਟਿਕਟ ਵੇਚਣ ਵਾਲਿਆਂ ਦੇ ਵਿੱਚੋਂ ਸ਼ਾਮਲ ਹੋ ਚੁੱਕੇ ਨੇ ਤੇ ਇਹਨਾਂ ਕੋਲ ਪਾਵਰ ਆ ਚੁੱਕੀ ਹੈ। ਜੇਕਰ ਤੁਸੀਂ ਚਾਹੁੰਦੇ ਹੋ, ਤੁਸੀਂ ਟਿਕਟ ਖਰੀਦੀ ਹੈ ਪੰਡਿਤ ਲਾਟਰੀ ਕੋਲੋਂ, ਤੁਸੀਂ ਚਾਹੁੰਦੇ ਹੋ ਵੀ ਲਾਈਵ ਤੁਸੀਂ ਆਪਣੀ ਕਿਸਮਤ ਆਪ ਅਜਮਾਉਣਾ ਚਾਹੁੰਦੇ ਹੋ ਲਾਈਵ, ਤਾਂ ਸੰਪਰਕ ਕਰਕੇ ਪੰਡਿਤ ਤੋਂ ਪਹਿਲਾਂ ਨਾਲ ਜਾ ਸਕਦੇ ਤੇ ਆਪ ਚੱਕਰੀ ਘੁਮਾ ਕੇ ਆਪਣੀ ਕਿਸਮਤ ਅਜਮਾ ਸਕਦੇ ਨੇ ਜੀ।
ਮੇਰੇ ਨਾਲ ਜਾ ਸਕਦੇ ਨੇ। ਹਾਂਜੀ, ਹੋਰ ਦੱਸੋ ਜੀ।
ਹੋਰ ਤਾਂ ਇਹ ਆਪਾਂ ਜੀ ਆਹ ਆ ਆਪਾਂ ਪਿਛਲੀ ਵਾਰ ਗੱਲ ਨਹੀਂ ਕੀਤੀ, ਇਹ ਗੱਲ ਭੁੱਲ ਜਾਣਾ, ਪਿਛਲੀ ਵਾਰ ਗੱਲ ਨਹੀਂ ਹੋਈ।
ਇਹ ਤਾਂ ਬਾਤ ਹੈ ਨਿੱਕੀ ਤਿੱਖੀ ਲੋਕ ਆਪ ਮੰਗ ਲਿਆ ਕਰਨ, ਮੈਂ ਭੁੱਲ ਜਾਣਾ। ਹਾਂ, ਇਹਦੇ ਵਿੱਚ ਇਹ ਉਹ ਲਾਟਰੀ ਆ, ਤੁਸੀਂ ਔਨ ਰਿਕਾਰਡ ਚੈੱਕ ਕਰ ਸਕਦੇ ਹੋ, ਭਨੋਟ ਇੰਟਰਪ੍ਰਾਈਜ਼ ਪੰਡ ਲਾਟਰੀ ਏਜੰਸੀ ਦਿੱਲੀ, ਸਾਡੇ ਕੋਲ ਤਿੰਨ ਚਾਰ ਲੱਖ ਪਤੀ ਦੇ ਵਿੱਚ ਬਣਦੀ ਬਣਦੇ ਨੇ।
ਇਹ ਕੀ ਆ ਪੰਡਿਤ ਜੀ ਇਹ ਜਿਹਦਾ ਜ਼ਿਕਰ ਆਪਾਂ ਨਹੀਂ ਕਰਦੇ?
ਹਾਂਜੀ, ਇਹ ਛੇ ਰੁਪਏ ਦੀ ਟਿਕਟ ਹੁੰਦੀ ਆ, ਪਰ ਸੀਰੀਜ਼ ਹਿਸਾਬ ਨਾਲ ਮਿਲਦੀ ਆ। ਪੱਚੀ ਟਿਕਟਾਂ ਡੇਢ ਸੌ ਦੀਆਂ ਨੇ, ਪੰਜਾਹ ਟਿਕਟਾਂ ਤਿੰਨ ਸੌ ਦੀਆਂ, ਸੌ ਸੀਰੀਜ਼ ਛੇ ਸੌ ਦੀ, ਦੋ ਸੌ ਸੀਰੀਜ਼ ਬਾਰਾਂ ਸੌ।
ਇਹ ਵੀ ਪਿਛਲੀ ਵੀਡੀਓ 'ਚ ਦੱਸਿਆ ਸੀ ਆਪਾਂ ਕਿ ਪੰਜਾਹ ਰੁਪਏ ਦੀ ਖਰੀਦੀ ਸੀ ਤੇ ਇੱਕੀ ਲੱਖ ਰੁਪਏ ਨਿਕਲਿਆ ਸੀ।
ਹਾਂਜੀ ਹਾਂਜੀ, ਉਹ ਦੂਜੀ ਸੀ ਇਹਦੇ ਵਾਲੀ।
ਦੂਸਰੀ ਸੀ।
ਅੱਜ ਇਹਦਾ ਡਰਾਅ ਆ ਸੁੱਕੇ ਪੰਜ ਵਜੇ ਦਾ, ਤੇ ਉਦੋਂ ਵੀ ਉਸ ਦਿਨ ਵੀ ਤੂੰ ਆਇਆ ਸੀ ਇਸ ਟਾਈਮ, ਤੇ ਅੱਜ ਪੰਜ ਵਜੇ ਦਾ ਇੱਕੀ ਲੱਖ ਦਾ।
ਅੱਜ ਅੱਜ ਆ ਕੀ ਬਾਤ ਹੈ, ਢੋਲ ਵੱਜੇ ਸੀ।
ਹਾਂ, ਅੱਜ ਫਿਰ ਵੱਜ ਸਕਦੇ ਨੇ ਕਿ ਉਸ ਦਿਨ ਵੀ ਇਹਨੂੰ ਰਸਤੇ 'ਚ ਹੀ ਮੋੜਿਆ ਸੀ, ਅੱਜ ਵੀ ਮੋੜੂਗਾ।
ਬਿਲਕੁਲ ਬਿਲਕੁਲ, ਉਸ ਦਿਨ ਵੀ ਆਇਆ ਸੀ ਤੇ ਵਾਪਸ ਜਦ ਚਲਿਆ ਤਾਂ ਫੋਨ ਆਇਆ ਵੀ ਆਪਣੀ ਸਟਾਲ ਨੂੰ ਲਾਟਰੀ ਇੱਕੀ ਲੱਖ ਦੀ ਲੱਗੀ ਆ ਤੇ ਕਿਸਮਤ ਫੇਰ ਅਜਮਾ ਸਕਦੇ ਹੋ, ਪੰਜਾਹ ਰੁਪਏ ਦੀ ਲਾਟਰੀ ਇੱਕੀ ਲੱਖ ਦੀ।
ਠੀਕ ਹੈ।
ਕੰਬੋ ਪੈਕ ਦੱਸੋ, ਉਹ ਬਹੁਤ ਲੋਕ ਚਾਹੁੰਦੇ ਨੇ।
ਕੰਬੋ ਪੈਕ ਦੇ ਵਿੱਚ ਪਤਾ ਗੱਲ ਕੀ, ਕਈਆਂ ਲੋਕਾਂ ਨੂੰ ਇਹ ਆ ਵੀ ਪੰਡਤ ਬਕਾਇਦਾ ਲਾਟਰੀ ਵੇਚਣ ਵਾਲਾ ਕੰਬੋ ਪੈਕ ਬਣਾਉਂਦਾ, ਪਰ ਨਹੀਂ, ਉਹਦੇ ਵੀ ਸਾਡੇ ਚਾਂਸ ਹੁੰਦੇ ਨੇ।
ਨੇ ਕਈਆਂ ਨੂੰ ਤੁਸੀਂ ਮੋੜ ਦਾਣੇ ਵੀ ਨਾ ਪਾਓ, ਰਾਸ਼ੀ ਨਹੀਂ ਬਣਦੀ, ਮੋੜਦੇ ਹੋ
ਜਿੱਦਾਂ ਮਿੱਤਰ ਉਹ ਦੇਖੋ ਜੀ, ਉਹਦੇ ਕਿਸਮਤ 'ਚ ਹੈ ਨਹੀਂ ਤਾਂ ਫਿਰ ਮੋੜ ਹੀ ਦੇਣਾ ਜੀ। ਮੈਨੂੰ ਇਹ ਨਹੀਂ ਹੈਗਾ ਵੀ ਉਹਨੂੰ ਵੀਹ ਰੁਪਏ ਵੱਧ ਦੇਣੇ, ਅਗਲੇ ਦਾ ਨੁਕਸਾਨ ਕਿਉਂ ਕਰਾਉਣਾ, ਹਨਾ। ਤੇ ਕੰਬੋ ਪੈਕ ਇਹ ਵੀ ਜਿਨ੍ਹਾਂ ਦੀ ਜੇਬ ਆਜ਼ਾਦ ਹੁੰਦੀ ਆ ਮਿਥੁਨ ਤੁਲਾ ਰਾਸ਼ੀ ਦੇ ਵਿੱਚ, ਤਾਂ ਬਾਈ ਸੌ ਰੁਪਏ ਵਾਲਾ ਕੰਬੋ ਪੈਕ ਪਾ ਕੇ ਜਾਓ। ਜਿਹੜਾ ਬਾਈ ਸੌ ਰੁਪਏ ਅਸੀਂ ਲੈਂਦੇ ਆ, ਉਹਦੇ ਵੀ ਸਾਡੇ ਜੋਤਿਸ਼ ਸੰਕੇਤ ਦੇ ਨਾਲ ਹਿਸਾਬ ਕਿਤਾਬ ਆ ਨੰਬਰਾਂ ਦਾ, ਠੀਕ ਹੈ ਜੀ। ਬਾਕੀ ਪਾ ਸਿੰਗਲ ਵੀ ਸਕਦੇ ਬਾਕੀ ਤੁਸੀਂ ਇੰਨੀ ਦੂਰੋਂ ਆਉਣੇ ਹੋ, ਹੋਲੀ ਵਿਸਾਖੀ ਸਾਰੇ ਡਰਾਅ ਲੈ ਜਾਇਆ ਕਰੋ, ਕਿਉਂਕਿ ਬਾਰ-ਬਾਰ ਦੋ ਦੋ ਤਿੰਨ ਤਿੰਨ ਘੰਟੇ ਬਾਅਦ ਪੈਂਦੀ ਹੈ ਤੁਹਾਨੂੰ, ਠੀਕ ਹੈ।
ਜੀ।
ਇੱਕ ਵਾਰ ਮਸਾ ਵਾਰੀ ਹੁੰਦੀ, ਇਸ ਕਰਕੇ ਲੈ ਜਾਇਆ ਕਰੋ।
ਤਾਂ ਪੰਡਤ ਕਹਿ ਰਹੇ ਵੀ ਇਕੱਠ ਘੱਟ ਜੇ ਤਾਂ ਤੁਹਾਨੂੰ ਕੰਬੋ ਪੈਕ ਬਣਾ ਕੇ ਦਿੰਦਾ, ਇਹ ਨਹੀਂ ਵੀ ਇੱਕੋ ਦਿਨ ਸਾਰੀਆਂ ਨਿਕਲਣਗੀਆਂ।
ਹਾਂਜੀ,
ਕੋਈ ਹੋਲੀ ਲੋਹੜੀ ਬੰਪਰ ਆ, ਕੋਈ ਹੋਰ ਆ, ਕੋਈ ਹੋਰ ਆ, ਤਾਂ ਜੋ ਤੁਹਾਡੀ ਭੀੜ ਘਟ ਸਕੇ, ਤੁਹਾਡੀ ਟੈਨਸ਼ਨ ਘਟ ਸਕੇ ਤੇ ਤੁਸੀਂ ਕਿਸਮਤ ਇੱਕ ਵਾਰ ਨਹੀਂ ਬਾਰ-ਬਾਰ ਤੇ ਕਈ ਵਾਰ ਅਜਮਾ ਸਕੋ।
ਤਾਂ ਹੀ ਆਪਾਂ ਨੇ,
ਇਹੀ ਕਾਰਨ ਆ ਜੀ।
ਹਾਂਜੀ ਇਹੀ ਆ, ਤਾਂ ਹੀ ਆਪਾਂ ਨੇ ਸੈਟਅਪ ਬਠਿੰਡਾ, ਲੁਧਿਆਣਾ ਤੇ ਮੁਕਤਸਰ ਵੀ ਹੋ ਰਿਹਾ, ਜਲਦੀ ਮੋਗੇ ਵੀ ਹੋ ਰਿਹਾ, ਉਹ ਸਾਰਾ ਇਕੱਠ ਵੰਡ ਰਿਹਾ ਮੈਂ। ਹੁਣ ਮੰਨ ਲਓ ਜੇ ਬਠਿੰਡੇ ਨਾ ਆਉਂਦਾ, ਲੁਧਿਆਣੇ ਨਾ ਆਉਂਦਾ, ਹੁਣ ਅੱਜ ਦੀ ਡੇਟ 'ਚ ਬਠਿੰਡਾ ਰੁਕਿਆ ਹੋਇਆ ਸਾਰਾ ਉੱਧਰ ਰਾਜਸਥਾਨ ਹਰਿਆਣਾ, ਠੀਕ ਹੈ, ਉਹ ਮੰਗਲਵਾਰ ਨੂੰ ਉੱਥੇ ਪਹੁੰਚੂਗਾ।
ਹੂੰ ਕੱਲ ਨੂੰ ਆਊਗਾ।
ਜੇਕਰ ਮੰਨ ਲਓ ਮੇਰਾ ਸੈਟਅਪ ਨਹੀਂ ਹੁੰਦਾ ਤਾਂ ਉਰੇ ਆਉਂਦੇ ਆ ਜੋ ਲੁਧਿਆਣਾ ਰੁਕਿਆ, ਕੱਲ ਭੁਗਤਾ ਕੇ ਆਇਆ ਬਾਈ ਜੀ, ਚਾਰ ਸੌ ਕੁਛ ਬੰਦੇ ਦੇ ਟੋਕਨ, ਠੀਕ ਹੈ।
ਚਲੋ ਆਖਰੀ ਆਖਰੀ ਸਵਾਲ ਇਹ ਆ ਜਾਂਦੇ ਜਾਂਦੇ, ਕਿਉਂਕਿ ਟਾਈਮ ਲੈਣਾ ਚਾਹੁੰਦੇ, ਕਿ ਵੀਆਈਪੀ ਲਈ ਵੀ ਕੁਝ ਕੱਢ ਰਹੇ ਹੋ?
ਹਾਂਜੀ, ਵੀਆਈਪੀ ਤੇ ਸੈਲੀਬ੍ਰਿਟੀ ਲਈ ਮੈਂ, ਹਾਂਜੀ ਹਾਂ, ਵੀਆਈਪੀ ਤੇ ਸੈਲੀਬ੍ਰੇਟ ਲਈ ਵੀਰਵਾਰ ਦਾ ਟਾਈਮ ਹੈ ਜੀ ਸਾਡੇ ਕੋਲ।
ਬੜੇ ਸੰਗਦੇ ਨੇ, ਅਸੀਂ ਵੀ ਵੀਡੀਓ ਬਣਾਉਣੇ ਆ, ਵਿਚਾਰੇ ਮੂੰਹ ਢੱਕ ਲੈਂਦੇ ਨੇ।
ਜਿਨ੍ਹਾਂ ਨੇ ਪਰਸਨਲੀ ਕੋਈ, ਦੇਖੋ ਮੰਨ ਲਓ ਸਿੰਗਰ ਨੇ, ਆਰਟਿਸਟ ਨੇ, ਸਾਨੂੰ ਕਾਲਾਂ ਆਉਂਦੀਆਂ ਨੇ ਵੀ ਅਸੀਂ ਲਾਈਨ 'ਚ ਨਹੀਂ ਲੱਗ ਸਕਦੇ, ਠੀਕ ਹੈ, ਫੇਮਸ ਲੋਕ ਤੰਗ ਕਰਦੇ ਨੇ ਫੋਟੋਆਂ ਖਿਚਾਉਣ ਦੇ ਮਾਰੇ, ਉਹਨਾਂ ਨੂੰ ਅਸੀਂ ਵੀਰਵਾਰ ਦਾ ਸਪੈਸ਼ਲ ਟਾਈਮ ਦਿੱਤਾ, ਸਪੈਸ਼ਲ ਆਫਿਸ ਦਾ।
ਆਮ ਲੋਕ ਆਉਣ ਉਧਰ?
ਹਾਂਜੀ, ਆਪ ਵੀ ਹੁਣ ਉਹਨਾਂ ਵਾਸਤੇ ਸਪੈਸ਼ਲ ਆਫਿਸ ਆਪਣਾ ਨਾਲ ਗਲੀ 'ਚ ਉਧਰ।
ਅੱਛਾ, ਉਧਰ ਖੋਲਤਾ ਜਿਹੜਾ ਪਹਿਲਾ ਆਫਿਸ ਸੀ, ਉਹ ਆਫਿਸ ਖੋਲਤਾ।
ਹਾਂਜੀ, ਜਿੱਥੋਂ ਸਟਾਰਟਿੰਗ ਕਰੀ ਹੈ, ਠੀਕ ਹੈ, ਉੱਥੇ ਬਹਿ ਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ। ਕੋਈ ਵੀ ਗੱਲਬਾਤ ਪਰਸਨਲੀ ਤੁਸੀਂ ਕੁਝ ਪੁੱਛਣਾ ਪੁੱਛ ਸਕਦੇ ਹੋ। ਕੋਈ ਅਸੀਂ ਐਕਸਟਰਾ ਪੈਸਾ ਨਹੀਂ ਲੈਂਦੇ, ਨਾ ਵੈਸੇ ਲੈਂਦੇ ਹਾਂ।
ਆਹ ਵੱਡੀ ਗੱਲ ਮੈਂ ਪੁੱਛਣਾ ਚਾਹੁੰਦਾ ਸੀ ਪੰਡਿਤ ਜੀ ਨੂੰ ਕਿ ਕਿ ਬਹੁਤ ਲੋਕ ਕਹਿੰਦੇ ਨੇ ਵੀ ਐਕਸਟਰਾ ਚਾਰਜੇਸ ਕਿੰਨੇ ਲੈਂਦੇ ਹੋ, ਤਾਂ ਦੱਸ ਦਈਏ ਕੋਈ ਕੋਈ ਐਕਸਟਰਾ ਚਾਰਜੇਸ ਨਹੀਂ ਹੈ, ਸਿਰਫ ਜਿੰਨੇ ਸਰਕਾਰੀ ਲਾਟਰੀ ਦੇ ਪੈਸੇ ਨੇ ਉਨੇ ਪੈਸੇ ਚਾਰਜ ਕੀਤੇ ਜਾਂਦੇ, ਇਸ ਤੋਂ ਵੱਧ ਕੋਈ ਰੁਪਿਆ ਨਹੀਂ ਲੈਂਦਾ। ਔਰ ਵੱਡੀ ਗੱਲ, ਪੰਡਿਤ ਲਾਟਰੀ ਅਮਰਗੜ੍ਹ ਵੱਲੋਂ ਜਾਂ ਇਹਨਾਂ ਦੀ ਟੀਮ ਵੱਲੋਂ ਕੋਈ ਵੀ ਫੋਨ ਕਿਸੇ ਨੂੰ ਨਹੀਂ ਕੀਤਾ ਜਾਂਦਾ। ਜੇਕਰ ਫੋਨ ਆਉਂਦਾ ਫੇਕ ਆ ਤਾਂ ਤੁਸੀਂ ਆਨਲਾਈਨ ਪੈਸੇ ਪਾ ਕੇ ਜੇਕਰ ਬਾਅਦ ਦੇ ਵਿੱਚ ਬਲੇਮ ਪੰਡਿਤ ਨੂੰ ਕਰੋ ਤਾਂ ਅਜਿਹਾ ਨਹੀਂ ਹੋਏਗਾ। ਪੰਡਿਤ ਸਹੀ ਹੈ ਜੀ?
ਹਾਂਜੀ ਹਾਂ, ਸਹੀ ਗੱਲ ਹੈ ਜੀ।
ਕੁਝ ਹੋਰ ਕਹਿਣਾ ਚਾਹੋਗੇ ਲੋਕਾਂ ਨੂੰ ਜਾਂਦੇ ਜਾਂਦੇ?
ਬਾ ਹੋਰ ਤਾਂ ਕੁਝ ਨਹੀਂ ਕਹਿਣਾ ਵੀਰੇ, ਵੀ ਸਪੋਰਟ ਰੱਖਿਓ, ਠੀਕ ਹੈ, ਪ੍ਰਮਾਤਮਾ ਦੀ ਕਿਰਪਾ। ਆਪਣੇ ਵਿਰੋਧੀ ਵੀ ਬਹੁਤ ਹੋ ਰਹੇ ਨੇ, ਬਹੁਤ ਕੋਸ਼ਿਸ਼ਾਂ ਚੱਲ ਰਹੀਆਂ ਨੇ। ਜੇਕਰ ਤੁਸੀਂ ਮੇਰੇ ਨਾਲ ਹੋ ਤਾਂ ਮੈਂ ਦਬਦਾ ਨਹੀਂ ਹੈਗਾ, ਜੇ ਤੁਸੀਂ ਮੇਰਾ ਸਾਥ ਛੱਡ ਕੇ ਫਿਰ ਦਬ ਜਾਣਾ, ਠੀਕ ਹੈ। ਦੇਖੋ, ਟਿਕਟ ਤੁਸੀਂ ਪਾਉਣੀ ਆ, ਕਿਤੋਂ ਵੀ ਪਾਉਣੀ ਆ, ਪਰ ਇੱਕ ਮੌਕਾ ਪੰਡਿਤ ਲਾਟਰੀ ਏਜੰਸੀ ਨੂੰ ਜ਼ਰੂਰ ਦੇ ਕੇ ਜਾਓ ਤਾਂ ਕਿ ਤੁਹਾਡੀ ਕਿਸਮਤ ਸਾਡੇ ਨਾਲ ਅਜ਼ਮਾਈਏ ਤੇ ਤੁਹਾਨੂੰ ਕਰੋੜਪਤੀ ਬਣਾਈਏ।
ਬਿਲਕੁਲ ਜੀ, ਧੰਨਵਾਦ ਪੰਡਿਤ ਲਾਟਰੀ ਅਮਰਗੜ੍ਹ ਵਾਲੇ ਜੀ ਦਾ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਵਾਕਈ ਤੁਸੀਂ ਜਾਂ ਤੁਹਾਡੀ ਕਿਸੇ ਰਿਸ਼ਤੇਦਾਰ ਦੀ ਕਿਸਮਤ ਅਜਮਾਨਾ ਚਾਹੁੰਦੇ ਹੋ, ਉਹ ਇੱਕ ਪੀਜ਼ਾ ਬਰਗਰ ਦੇ ਰੇਟ 'ਚ, ਪੰਜ ਸੌ ਦੇ ਰੇਟ ਦੇ ਵਿੱਚ ਆਪਣੀ ਕਿਸਮਤ ਲੱਖਪਤੀ ਕਰੋੜਪਤੀ ਤਹਿਤ ਅਜਮਾਨਾ ਚਾਹੁੰਦਾ ਹੈ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਤੁਸੀਂ ਨਹੀਂ, ਤੁਹਾਡਾ ਆਪਣਾ ਕੋਈ ਆਪਣੀ ਕਿਸਮਤ ਅਜਮਾ ਸਕੇ ਤੇ ਪੰਡਿਤ ਲਾਟਰੀ ਅਮਰਗੜ੍ਹ ਆ ਕੇ ਲਾਟਰੀ ਪਾ ਸਕੇ। ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਦੱਸਿਓ ਤਾਂ ਜੋ ਘੱਟੋ ਘੱਟ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਪੰਡਿਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ
ਧੰਨਵਾਦ। ਸਤਿ ਸ਼੍ਰੀ ਅਕਾਲ।
ਅਗਸਤ, ਅੱਠਵਾਂ ਮਹੀਨਾ, ਨੌ ਅਗਸਤ।
ਤੇਰੀ ਲਖਵੀਰ ਦੇ ਵਿੱਚ ਸਾਰੀ ਰਾਸ਼ੀ ਜਾਂ ਤੁਲਾ ਵੀ ਹੈਗੀ।
ਅੱਛਾ ਜੀ।
ਅਕਾਲ। ਇਧਰ ਠੀਕ ਦਾ ਕਰਦੇ ਇੱਕ ਵਾਰ।
ਟਾਈਮ ਟਾਈਮ।
ਹੈ ਜੀ।